ਸੌਣ ਹਾੜ ਦੀਆਂ ਵੇਖ ਕੜਕਦੀਆਂ ਧੁੱਪਾਂ ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ।
ਸੱਪਾਂ ਦੇ ਸਿਰ ਮਿੱਤ ਕਮਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਸੌਣ ਹਾੜ ਦੀਆਂ ਵੇਖ ਕੜਕਦੀਆਂ ਧੁੱਪਾਂ ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ, ਖੱਪ ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ।
ਉਹ ਸੱਪਾਂ ਦੇ ਸਿਰ ਮਿੱਤ ਕਮਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਖੇਤ ਗਏ ਨੂੰ ਕਰਦੀ ਚਿੰਤਾ ਖਾਵੇ ਜੀ, ਘਰ ਵਿੱਚ ਸੋਚੇ ਖੇਤ ਉਜੜ ਨਾ ਜਾਵੇ ਜੀ, ਘਰ ਵਿੱਚ ਸੋਚੇ ਖੇਤ ਉਜੜ ਨਾ ਜਾਵੇ ਜੀ।
ਜ਼ਿੰਮੇਵਾਰੀਆਂ ਇੰਜ ਨਿਭਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ, ਉਦੋਂ ਪਿਓ ਦੇ ਦਿਲ ਦਾ ਰੁੱਗ ਭਰ ਜਾਂਦਾ ਏ। ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ, ਉਦੋਂ ਪਿਓ ਦੇ ਦਿਲ ਦਾ ਰੁੱਗ ਭਰ ਜਾਂਦਾ ਏ। ਹਾਂ, ਉਦੋਂ ਪਿਓ ਦੇ ਦਿਲ ਦਾ ਰੁੱਗ ਭਰ ਜਾਂਦਾ ਏ।
ਉਹ ਪਲ ਵਿੱਚ ਹੀ ਅੱਖੀਆਂ ਉਲਝਾਈਆਂ ਹੁੰਦੀਆਂ ਨੇ, ਪਲ ਵਿੱਚ ਹੀ ਅੱਖੀਆਂ ਉਲਝਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ। ਹੋ ਲੋਕੋ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਚੁੱਕ ਗਧੇੜੇ ਪੁੱਤ ਨੂੰ ਲਾਡ ਲਡਾਉਂਦਾ ਏ, ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ, ਖੁਦ ਤੋਂ ਉੱਚਾ ਪੁੱਤ ਵੇਖਣਾ ਚਾਹੁੰਦਾ ਏ।
ਇਸੇ ਕਰਕੇ ਲਾਡ ਲਡਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਧੀਆਂ ਪੁੱਤਾਂ ਬਦਲੇ ਖੱਪ ਖੱਪ ਮਰਦਾ ਹੈ, ਜੀਆਂ ਬਦਲੇ ਮੇਰੀ ਮੇਰੀ ਕਰਦਾ ਹੈ, ਜੀਆਂ ਬਦਲੇ ਮੇਰੀ ਮੇਰੀ ਕਰਦਾ ਹੈ।
ਉਹ ਭਾਵੇਂ ਘਰ ਵਿੱਚ ਲੱਖ ਲੜਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਪੁੱਤ ਖੇਡਦਾ ਜਦੋਂ ਬਨੇਰਿਓਂ ਤਿਲਕੇ ਜੀ, ਲੈ ਕੁਲਾਵੇ ਦੇ ਵਿੱਚ ਬਾਬਲ ਵਿਲਕੇ ਜੀ, ਲੈ ਕੁਲਾਵੇ ਦੇ ਵਿੱਚ ਬਾਬਲ ਵਿਲਕੇ ਜੀ।
ਉਹ ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਮੇਰੇ ਤੋਂ ਵੀ ਪੁੱਤਰ ਅੱਗੇ ਜਾਵੇ ਜੀ, ਮਿਹਨਤ ਕਰਕੇ ਧੀਆਂ ਪੁੱਤ ਪੜ੍ਹਾਵੇ ਜੀ, ਮਿਹਨਤ ਕਰਕੇ ਧੀਆਂ ਪੁੱਤ ਪੜ੍ਹਾਵੇ ਜੀ।
ਉਹ ਦਿਲ ਵਿੱਚ ਸਦਰਾਂ ਪਾਲ ਵਿਖਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਹਾਂ, ਬਾਪ ਤੁਰੇ ਤਾਂ ਦੁਨੀਆ ਉੱਜੜ ਜਾਂਦੀ ਏ, ਬਾਪ ਤੁਰੇ ਤਾਂ ਦੁਨੀਆ ਉੱਜੜ ਜਾਂਦੀ ਏ। ਅਮਰਜੀਤ ਸਿਆਂ ਕੋਈ ਖੁਸ਼ੀ ਨਾ ਭਾਂਦੀ ਏ, ਹਾਂ, ਅਮਰਜੀਤ ਸਿਆਂ ਕੋਈ ਖੁਸ਼ੀ ਨਾ ਭਾਂਦੀ ਏ।
ਉਹ ਕੁੱਲ ਖੁਸ਼ੀਆਂ ਹੀ ਤਦ ਕਮਲਾਈਆਂ ਹੁੰਦੀਆਂ ਨੇ।
ਉਹ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ।
ਉਹ ਕੁੱਲ ਖੁਸ਼ੀਆਂ ਹੀ ਤਦ ਕਮਲਾਈਆਂ ਹੁੰਦੀਆਂ ਨੇ, ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ। ਹੋ ਲੋਕੋ।